ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਜੀ, ਅੱਜ ਇੱਕ ਮੈਂ ਫਿਰ ਤੁਹਾਡੇ ਸਾਹਮਣੇ ਇੱਕ ਵੀਡੀਓ ਲੈ ਕੇ ਪੇਸ਼ ਹੋਇਆ ਤੇ ਵੀਡੀਓ ਮੇਰੀ ਵੀਰ ਜੀ ਕੋਈ ਐਵੇਂ ਚ ਐਵੇਂ ਨਹੀਂ ਹੁੰਦੀ। ਕਈ ਵੀਰ ਕਹਿੰਦੇ ਯਾਰ ਵੀ ਕਈ ਸੋਚਦੇ ਹੋਣੇ ਆ ਐਵੇਂ ਵੀਡੀਓ ਬਣਾਉਣ ਲੱਗ ਜਾਂਦਾ, ਪਰ ਮੇਰਾ ਵੀਰ ਉਹਨਾਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ ਕਿ ਮੈਂ ਤੁਹਾਡੇ ਮਾਰਾ ਹੀ ਬੋਲਦਾ ਤੇ ਤੁਹਾਡੇ ਹੱਕਾਂ ਤੇ ਬੋਲਦਾ। ਇਹੀ ਵੀਡੀਓ ਜੇ ਤੁਹਾਨੂੰ ਇੰਨਾ ਹੀ ਲੱਗਦਾ ਵੀ ਵੀਡੀਓ ਮੈਂ ਐਵੇਂ ਬਣਾਉਣਾ, ਤੁਸੀਂ ਇੱਕ ਕੈਮਰਾ ਲਓ ਜੇ ਐਵੇਂ ਜਿਵੇਂ ਮੈਂ ਬੈਠਾ ਲਾਈਵ ਹੋ ਕੇ, ਤੁਸੀਂ ਇੱਕ ਲਾਈਵ ਹੋ ਕੇ ਇਹੀ ਗੱਲਾਂ ਕਰੋ ਜੀ ਜਿਹੜੀਆਂ ਚਾਰ ਆਪਾਂ ਕਹਿਣੀਆਂ ਮੰਤਰੀ ਸਾਹਿਬਾਂ ਨੂੰ। ਅੱਛਾ ਮੰਤਰੀ ਸਾਹਿਬ, ਤੁਹਾਡੇ ਸਾਹਮਣੇ ਅੱਜ ਇੱਕ ਸਾਡੀ ਫਰਿਆਦ ਹੈ। ਅੱਜ ਮੈਂ ਤੁਹਾਨੂੰ ਬੜੇ ਤਰੀਕੇ ਨਾਲ ਕਹਿ ਜਾ ਰਿਹਾ ਵੀ ਜਦੋਂ ਤੁਸੀਂ ਆਉਂਦੇ ਆ, ਕੋਈ ਪਿੰਡ ਆਉਂਦੇ ਹੋ ਤੁਸੀਂ, ਤੁਸੀਂ ਇੱਕੋ ਗੱਲ ਕਹਿੰਦੇ ਆ, ਜਦੋਂ ਅਸੀਂ ਬਣ ਗਏ ਕਿਸਾਨਾਂ ਦੇ ਕਰਜ਼ੇ ਮਾਫ, ਜਦੋਂ ਅਸੀਂ ਬਣ ਗਏ ਕਿਸਾਨਾਂ ਦੇ ਕਰਜ਼ੇ ਮਾਫ, ਤੇ ਜਦੋਂ ਅਸੀਂ ਬਣਾਂਗੇ ਤਾਂ ਸਾਰੇ ਕਰਜ਼ੇ ਵੀ ਮਾਫ ਹੋਣਗੇ। ਬਸ ਇੱਕੋ ਤੁਸੀਂ ਗੱਲ ਤਿੰਨ ਵਾਰੀ ਕਹਿ ਜਾਂਦੇ ਹੋ। ਤੁਸੀਂ ਸਿਰਫ ਸਾਨੂੰ ਸੁਣਾਉਣ ਆਉਂਦੇ ਹੋ, ਸੁਣਨ ਨਹੀਂ ਆਉਂਦੇ। ਕਦੇ ਤੁਸੀਂ ਆ ਕੇ ਪਿੰਡ 'ਚ ਆ ਪੁੱਛਿਆ ਮੰਤਰੀ ਸਾਹਿਬ, ਤੁਹਾਨੂੰ ਮੈਂ ਤਿੰਨਾਂ ਨੂੰ ਕਹਿ ਰਿਹਾ, ਜਿਹੜੇ ਵੀ ਤੁਸੀਂ ਆਉਂਦੇ ਹੋ ਮੰਤਰੀ, ਜਿਵੇਂ ਆਪਣੇ ਮੁੱਖ ਮੰਤਰੀ ਬਣਦੇ ਹੋ, ਪ੍ਰਧਾਨ ਮੰਤਰੀ ਨੂੰ ਵੀ, ਜਦੋਂ ਤੁਸੀਂ ਪਿੰਡਾਂ 'ਚ ਆਉਂਦੇ ਹੋ ਕਦੇ ਤੁਸੀਂ ਐ ਪੁੱਛਿਆ ਵੀ ਕਿਹੜਾ ਮੁੰਡਾ ਕਿੰਨੀਆਂ ਪੜ੍ਹਿਆ? ਸਾਡੇ ਪਿੰਡ ਇਹੋ ਜਿਹੇ ਬੰਦੇ ਆ ਜਿਹੜੇ ਦੋ ਤਿੰਨ ਬੰਦਿਆਂ ਨੇ ਪੀ ਐਚ ਡੀ ਕੀਤੀ ਆ, ਉਹ ਵਿਚਾਰੇ ਦੁਕਾਨਾਂ ਤੇ ਬਹਿੰਦੇ ਆ। ਕਿਉਂ ਬਹਿੰਦੇ ਆ? ਤੁਸੀਂ ਪੁੱਛੋ ਆਸਮੇ। ਤੁਹਾਡੇ ਜਿਹੜੇ ਜਵਾਕ ਆ ਮੰਤਰੀ ਸਾਹਿਬ, ਮੈਂ ਤੁਹਾਨੂੰ ਕਹਿ ਰਿਹਾ, ਤੁਹਾਡੇ ਜਿਹੜੇ ਜਵਾਕ ਆ ਉਹ ਬਾਹਰਲੇ ਦੇਸ਼ਾਂ 'ਚ ਪੜ੍ਹਦੇ ਆ। ਫਿਰ ਤੁਸੀਂ ਇੱਕੋ ਗੱਲ ਕਹਿੰਦੇ ਅਸੀਂ ਚਾਹ ਵੇਚਦੇ ਸੀਗੇ। ਇੱਕ ਚਾਹ ਤੁਸੀਂ ਵੇਚਦੇ ਸੀਗੇ, ਸਾਨੂੰ ਉਹ ਟਾਈਮ ਦੱਸੋ ਜਿਹੜੇ ਟਾਈਮ ਤੁਸੀਂ ਚਾਹ ਵੇਚਦੇ ਸੀਗੇ। ਚਾਹ ਵੇਚਦਾ ਤੁਹਾਡਾ ਰਿਸ਼ਤੇਦਾਰ ਹੁੰਦਾ, ਤੁਸੀਂ ਜਾ ਕੇ ਬਸ ਬਹਿ ਜਾਂਦੇ ਹੋ ਉੱਥੇ, ਚਾਰ ਕਿਤਾਬਾਂ ਪੜ੍ਹਦੇ ਹੋ ਤਾਂ ਤੁਸੀਂ ਫਿਰ ਮੰਤਰੀ ਬਣ ਜਾਂਦੇ ਹੋ। ਫਿਰ ਤੁਸੀਂ ਕਹਿੰਦੇ ਅਸੀਂ ਚਾਹ ਵੇਚਦੇ ਸੀ। ਚਾਰ ਲਾਈਨਾਂ ਕੁਝ ਕਹਿੰਦੇ ਆ ਚਾਹ ਤੇ, ਕਹਿੰਦਾ ਮੁੰਡਾ ਵੇਚਦਾ ਇੱਕ ਚਾਹ ਨਹੀਂ, ਫਿਰ ਜਾ ਕੇ ਸਾਧਾਂ ਦੇ ਡੇਰੇ ਆਇਆ ਨਹੀਂ। ਜੋ ਸਾਧਾਂ ਡੇਰੇ ਜਾ ਕੇ ਬੈਠਾ, ਉੱਥੋਂ ਸਿੱਖ ਕੇ ਭਾਸ਼ਣ ਨੇਤਾ ਬਾਜੀ ਦੇ ਨਹੀਂ। ਇੱਕ ਗੱਲ ਤੈਨੂੰ ਕਹਿਣ ਲੱਗਿਆ, ਇੱਕ ਮੰਤਰੀ ਲੱਭੋ ਤੁਸੀਂ ਆਪਣਾ, ਪ੍ਰਧਾਨ ਮੰਤਰੀ ਲੱਭੋ ਤੁਸੀਂ ਹੋਰ, ਚੌਂਕੀਦਾਰ ਤਾਂ ਸੌਣ ਲੱਗਿਆ। ਚੌਂਕੀਦਾਰ ਸਾਹਿਬ ਤੁਸੀਂ ਵੀ ਸੌਂ ਜਾਂਦੇ ਹੋ। ਤੁਸੀਂ ਵੇਖੋ ਜਿਹੜੇ ਆਪਣੇ ਇੰਨੇ ਨੌਜਵਾਨ ਬੈਠੇ ਹੋ ਕੀ ਕਰਨਗੇ, ਪੜ੍ਹੇ ਲਿਖੇ ਬੇਰੁਜ਼ਗਾਰ ਹੋਏ ਫਿਰਦੇ ਆ। ਤੁਸੀਂ ਕਹਿੰਦੇ ਅਸੀਂ ਪੈਂਤੀ ਪੈਂਤੀ ਸੌ ਰੁਪਏ, ਅਸੀਂ ਪੱਚੀ ਪੱਚੀ ਸੌ ਰੁਪਏ ਦੇਵਾਂਗੇ। ਕੈਪਟਨ ਸਾਹਿਬ ਮੈਂ ਤੁਹਾਨੂੰ ਕਹਿਣਾ, ਤੁਸੀਂ ਕਹਿੰਦੇ ਸੀ ਵੀ ਅਸੀਂ ਪੱਚੀ ਪੱਚੀ ਸੌ ਰੁਪਏ ਭੱਤਾ ਦੇਵਾਂਗੇ, ਅੱਜ ਤੁਹਾਨੂੰ ਦੋ ਸਾਲਾਂ ਤੋਂ ਉੱਤੇ ਹੋ ਗਏ, ਤੁਸੀਂ ਸੱਠ ਸੱਠ ਹਜ਼ਾਰ ਰੁਪਇਆ ਪਵਾਓ ਗਰੀਬਾਂ ਦੇ ਖਾਤੇ 'ਚ ਜਿਹੜੇ ਬੇਰੁਜ਼ਗਾਰ ਫਿਰਦੇ ਆ। ਵਾਅਦੇ ਕਰ ਤੁਸੀਂ ਕਹਿੰਦੇ ਸੀ ਅਸੀਂ ਐਂ ਕਰਾਂਗੇ, ਅਸੀਂ ਇਉਂ ਕਰਾਂਗੇ, ਅੱਜ ਦੱਸੋ ਉਹ ਵਾਅਦੇ ਕਿੱਥੇ ਆ? ਸਾਨੂੰ ਜਵਾਬ ਚਾਹੀਦਾ ਉਹ ਵਾਅਦਿਆਂ ਦਾ।
ਹਰ ਵਾਰੀ ਤੁਸੀਂ ਕਿਸਾਨਾਂ ਦੇ ਕਰਜ਼ੇ ਮਾਫ ਕਰਦੇ ਹੋ, ਉਹ ਕਦੇ ਤੁਸੀਂ ਉਹਨਾਂ ਬਾਰੇ ਸੋਚਿਆ ਜਿਹੜੇ ਵਿਚਾਰੇ ਘੜੁੱਕਿਆਂ ਤੇ ਸਬਜ਼ੀ ਵੇਚ-ਵੇਚ ਕੇ ਜਵਾਕ ਵੀ ਵਿਚਾਰੇ ਪੜਾਉਂਦੇ ਆ, ਪੜ੍ਹਾ ਕੇ ਮਸਾਂ ਪਤਾ ਨਹੀਂ ਕਿਵੇਂ ਪੜਾਉਂਦੇ ਆ, ਉਹ ਵੀ ਵਿਚਾਰੇ ਫਿਰ ਸਬਜ਼ੀਆਂ ਵੇਚਦੇ ਆ ਪੜ੍ਹ ਪੜ੍ਹ ਕੇ। ਬੜੀ ਦੁੱਖ ਘਟਨਾ ਬੀਤਦੀ ਹੈ ਪੰਜਾਬ ਦੇ ਵਿੱਚ। ਕਿਉਂ ਪੰਜਾਬ ਦੇ ਨੌਜਵਾਨ ਆ ਜਿਹੜੇ ਉਹ ਬਾਹਰਲੇ ਦੇਸ਼ ਜਾਂਦੇ ਆ? ਵੀਡੀਓ ਮੈਂ ਫਿਰ ਘੱਟ ਬਣਾਉਣੀ ਹੈ ਕਿਉਂਕਿ ਮੈਂ ਅਗਲੀ ਵੀਡੀਓ 'ਚ ਗੱਲਾਂ ਕਹਿਣੀਆਂ। ਕਿਉਂ ਆਪਣੇ ਨੌਜਵਾਨ ਪੜ੍ਹ ਕੇ ਬਾਹਰਲੇ ਦੇਸ਼ਾਂ 'ਚ ਜਾਂਦੇ ਆ? ਮੈਨੂੰ ਕੈਪਟਨ ਸਾਹਿਬ ਜਵਾਬ ਚਾਹੀਦਾ ਇਸ ਗੱਲ ਦਾ। ਤੁਸੀਂ ਮੁੱਖ ਮੰਤਰੀ ਹੋ, ਅਸੀਂ ਤੁਹਾਨੂੰ ਬਾਪ ਦੇ ਅਹੁਦੇ ਤੇ ਬਿਠਾਉਂਦੇ ਆ। ਸਾਰੇ ਤੇਰਾਂ ਸੌ ਲਗਭਗ ਪਿੰਡ ਆਪਣੇ, ਤੇਰਾਂ ਹਜ਼ਾਰ ਪੰਜਾਬ ਦੇ ਵਿੱਚ, ਅਸੀਂ ਤੁਹਾਨੂੰ ਸਾਰੇ ਹੀ ਆਪਦਾ ਜਿਹੜਾ ਆਪਣੀ ਇੱਕ ਕਰੋੜ ਆਬਾਦੀ ਆ ਪੰਜਾਬ ਦੇ ਵਿੱਚ ਲਗਭਗ, ਅਸੀਂ ਤੁਹਾਨੂੰ ਆਪਦਾ ਬਾਪ ਬਣਾਉਂਦੇ ਆ ਹਰ ਮੁੱਖ ਮੰਤਰੀ ਨੂੰ। ਤੇ ਤੁਸੀਂ ਸਾਡੇ ਨਾਲ ਕੀ ਕਰਦੇ ਹੋ? ਸਾਡੇ ਨਾਲ ਵਾਅਦੇ ਕਰਕੇ ਮੁੱਕਰਦੇ ਹੋ। ਕਿਹੜੀ ਗੱਲ ਤੋਂ? ਅਸੀਂ ਤੁਹਾਡਾ ਕੀ ਵਿਗਾੜਿਆ? ਅਸੀਂ ਤੁਹਾਨੂੰ ਆਪਦੇ ਸਿਰ ਤੇ ਬਿਠਾਉਂਦੇ ਆ, ਤੁਸੀਂ ਸਾਨੂੰ ਨਾਲੀ ਦੇ ਕੰਢੇ ਤੇ ਬਿਠਾ ਦਿੰਦੇ ਆ। ਕਿਸ ਗੱਲ ਤੋਂ? ਸਾਨੂੰ ਇਸ ਗੱਲ ਦੇ ਜਵਾਬ ਚਾਹੀਦੇ ਆ। ਕਿਉਂ ਲੋਕੀ ਬੀਏ ਬੀਏ ਕੀਤੀਆਂ ਵਾਲੇ ਕੰਮ ਸਿੱਖ ਸਿੱਖ ਕੇ ਮੋਟਰਸਾਈਕਲਾਂ ਦੇ ਕੰਮ ਕਰਦੇ ਆ? ਕਿਉਂ ਲੋਕੀ ਪੀਐਚਡੀ ਕੀਤੀਆਂ ਵਾਲੇ ਦੁਕਾਨਾਂ ਤੇ ਬੈਂਦੇ ਆ? ਤੇ ਕਿਉਂ ਬਾਰਾਂ ਪੜ੍ਹੀਆਂ ਵਾਲੇ ਸਿਫਾਰਸ਼ਾਂ ਤੇ ਨੌਕਰੀਆਂ ਲੱਗਦੇ ਆ? ਸਾਨੂੰ ਜਵਾਬ ਚਾਹੀਦਾ। ਤੁਸੀਂ ਨਹੀਂ ਕਰਾਉਂਦੇ, ਤੁਹਾਡੇ ਕਰਿੰਦੇ ਕਰਾਉਂਦੇ ਆ। ਕਰਿੰਦੇ ਤੁਹਾਡੇ ਕਿਵੇਂ ਕਰਾਉਂਦੇ ਆ? ਅੱਠ ਲੱਖ ਰੁਪਇਆ ਕੰਨ ਦੀ ਮੈਲ ਕਹਿੰਦੇ ਆ, ਕਹਿੰਦੇ ਕੰਨ ਦੀ ਮੈਲ ਹੈਗੀ ਆ, ਅਸੀਂ ਨੌਕਰੀ ਤੇ ਰਖਾ ਦਾਂਗੇ। ਉਹਨਾਂ ਦੇ ਦੋ ਕਿੱਲੇ ਹੁੰਦੇ ਆ, ਸੌ ਸੌ ਕਿੱਲੇ ਬਣਦੇ ਆ, ਉਹ ਨੌਕਰੀਆਂ ਤੇ ਲੱਗਦੇ ਆ। ਤੇ ਜਿਹੜੇ ਸਾਡੇ ਗਰੀਬ, ਉਹ ਵੀ ਗਰੀਬ ਹੀ ਆਉਂਦੇ ਆ ਮੇਰੇ ਭਾਈ, ਜਿਹੜੇ ਵਿਚਾਰੇ ਘੜੁੱਕਿਆਂ ਤੇ ਸਬਜ਼ੀ ਵੇਚ ਕੇ, ਸਪਰੇਆਂ ਦੀਆਂ ਦੁਕਾਨਾਂ ਤੇ ਬੈਠ ਕੇ ਅੱਧੀਆਂ ਬਿਮਾਰੀਆਂ ਲਾ ਕੇ ਜਵਾਕ ਪੜਾਉਂਦੇ ਆ ਤੇ ਨੌਕਰੀਆਂ ਤੇ ਲੱਗਦੇ ਨਹੀਂ। ਕਿਉਂ ਸਾਡੀ ਸਰਕਾਰ ਐ ਕਰੀ ਜਾਂਦੀ ਆ? ਕਿਉਂ ਸੁੱਤੀ ਪਈ ਆ? ਚੌਂਕੀਦਾਰ ਸਾਹਿਬ, ਤੁਸੀਂ ਕਹਿੰਦੇ ਅਸੀਂ ਚੌਂਕੀਦਾਰ ਸਾਹਿਬ ਆ, ਮੈਂ ਚੌਂਕੀਦਾਰ ਹੂੰ ਇੰਡੀਆ ਕਾ, ਤੇ ਫਿਰ ਚੌਂਕੀਦਾਰ ਕਿਉਂ ਨੀਂਦਾਂ ਲੈ ਰਿਹਾ? ਚੌਂਕੀਦਾਰ ਸਾਹਿਬ, ਕੋਈ ਗੱਲ ਗੁੱਸੇ ਵਾਲੀ ਨਹੀਂ ਮੇਰੇ ਵੀਰਿਓ, ਇਹ ਗੱਲਾਂ ਦੇ ਜਵਾਬ ਚਾਹੀਦੇ ਆ। ਕੋਈ ਮੈਂ ਨਸ਼ਾ ਨਹੀਂ ਕਰਦਾ ਕਿਸੇ ਚੀਜ਼ ਦਾ ਵੀ, ਇੱਕ ਸੱਚ ਮੂੰਹੋਂ ਬੋਲਦਾ। ਜਿਸ ਕਿਸੇ ਮੇਰੇ ਭਾਈ ਨੂੰ ਲੱਗਦਾ ਵੀ ਐਵੇਂ ਬੋਲੀ ਜਾਂਦਾ, ਉਹ ਪਹਿਲਾਂ ਕੈਮਰਾ ਰੱਖੇ ਸਾਹਮਣੇ, ਫਿਰ ਗੱਲ ਕਰੇ, ਫਿਰ ਦੱਸੇ ਵਿਸ਼ਵਦੀਪ ਝੂਠ ਬੋਲਦਾ। ਸਾਡੇ ਇੰਨੇ ਨੌਜਵਾਨ ਵੀਰ ਉਹ ਨਹੀਂ ਮਰਦੇ, ਉਹ ਦਿਹਾੜੀ ਲੱਗਦੇ ਆ। ਜਦੋਂ ਜਵਾਕ ਜੱਲੇ ਹੁੰਦੇ ਆ, ਜਿਹੜੇ ਨੌਕਰੀਆਂ ਲੱਗੇ ਹੁੰਦੇ ਆ, ਉਹਦਾ ਕਹਿੰਦੇ ਆ ਪਾਪਾ ਸਾਨੂੰ ਆਹ ਚੀਜ਼ ਚਾਹੀਦੀ ਆ, ਨੌਕਰੀ ਲੱਗੇ ਵਾਲਾ ਦਿੰਦਾ। ਜਿਹੜੇ।